ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਆਪਾਂ ਆਏ ਸੀ ਤਰਨਤਾਰਨ ਦਰਬਾਰ ਸਾਹਿਬ ਮੱਥਾ ਟੇਕਣ ਤੇ ਅੱਜ ਹੈਗੀ 14, 14 ਦਾ ਕਰਕੇ ਸੰਗਤ ਘੱਟ ਹੀ ਆ ਵੈਸੇ ਅੱਜ। ਤੇ ਇਹ ਦੁਨੀਆ ਦਾ ਸਭ ਤੋਂ ਵੱਡਾ ਸਰੋਵਰ ਆ, 16 ਕਿੱਲਿਆਂ ਦੇ ਵਿੱਚ ਆਲ ਵਰਲਡ। ਹੋਰ ਕਿੱਦਾਂ ਰਾਜ? ਵਧੀਆ, ਚੜ੍ਹਦੀ ਕਲਾ। ਤੇ ਸੰਗਤਾਂ ਬਹੁਤ ਹੁੰਮ ਆਉਂਦੀਆਂ ਇੱਥੇ ਮਨਾਰਾ। ਅੱਜ ਹੈਗੀ 14, ਕੱਲ੍ਹ ਨੂੰ ਮੱਸਿਆ ਹੈ। ਤੇ ਆਪਾਂ ਦਰਬਾਰ ਸਾਹਿਬ ਜਾ ਕੇ ਮੱਥਾ ਟੇਕਦੇ ਹਾਂ, ਫਿਰ ਤੁਹਾਨੂੰ ਦਰਸ਼ਨ ਕਰਾਉਣੇ ਆ। ਤੇ ਤੁਸੀਂ ਆਪਣੇ ਨਾਲ ਜੁੜੇ ਰਹਿਣਾ। ਕਰੋ ਦਰਸ਼ਨ ਜੀ ਦਰਬਾਰ ਸਾਹਿਬ ਜੀ ਦੇ। ਤੇ ਆਪਾਂ ਆ ਗਏ ਬਿਲਕੁਲ ਨਜ਼ਦੀਕ, ਹੁਣ ਆਪਾਂ ਮੱਥਾ ਟੇਕਾਂਗੇ। ਸੰਗਤ ਬਹੁਤ। ਝੂਲਦੇ ਨਿਸ਼ਾਨ ਰਹਿਣ ਪੰਥ ਮਹਾਨ।
ਕਵਨ ਸੰਜੋਗ ਮਿਲੋ ਪ੍ਰਭ ਆਪਣੇ। ਮਿਹਰਬਾਨ। ਸਾਚਾ ਸਾਹਿਬ ਸਦ ਮਿਹਰਬਾਨ।
ਸੰਗਤ ਬੈਠੀ ਹੈ ਦਰਬਾਰ, ਮੱਥਾ ਟੇਕ ਕੇ ਆਪਾਂ ਦਰਬਾਰ ਚੋਂ ਬਾਹਰ ਆ ਗਏ। ਸਭ ਚੁਲਾ ਲੈਂਦੇ ਇੱਥੋਂ ਸਰੋਵਰ ਚੋਂ। ਉਸ ਸਾਈਡ ਪ੍ਰਸਾਦ ਲੈਂਦੇ। ਮੱਛੀਆਂ ਬਹੁਤ ਵੱਡੀਆਂ ਵੱਡੀਆਂ। ਪੰਜਾਬ ਦਾ ਸਭ ਤੋਂ ਆਲ ਵਰਲਡ ਤੋਂ ਵੱਡਾ ਸਰੋਵਰ ਹੈ। ਗੁੱਡੀ ਵੀ ਚੜ੍ਹਨ ਦੇ ਇੱਥੇ। ਇੱਧਰ ਦੀ ਪਰਦਖਣਾ ਕਰਕੇ ਆਪਾਂ ਉਹ ਸਾਹਮਣੇ ਗੇਟ ਤੇ ਜਾਣਾ, ਉਹ ਗੇਟ ਤੇ ਦੋ ਪਰਦਖਣਾ ਕਰਕੇ ਸਾਰੀ।
ਦਰਬਾਰ ਸਾਹਿਬ ਸਾਰੀ ਪ੍ਰਦਖਣਾ ਦੇ ਵਿੱਚ ਇਹ ਬੂਟੇ ਲਾਤੇ, ਪਹਿਲਾਂ ਨਹੀਂ ਸੀ, ਹੁਣ ਸਾਰੀ ਪ੍ਰਦਖਣਾ ਹੀ ਲਾਤੇ। ਇਸ ਸਾਈਡ ਲੱਗੇ ਆ, ਉਹ ਸਾਈਡ ਨਹੀਂ ਲੱਗੇ, ਇਸ ਸਾਈਡ ਸਾਰੇ ਲਾਏ, ਉਸ ਸਾਈਡ ਵੀ ਲਾਉਣਗੇ ਸ਼ਾਇਦ। ਦੀਵਾਨ ਆ ਲੱਗ ਗਿਆ ਉਹ ਸਾਈਡ। ਇੱਧਰ ਆਈ ਜੀ ਤੇ ਇੱਧਰ ਆਪਾਂ ਗੇਟ ਤੇ ਪਹੁੰਚ ਗਏ ਹਾਂ ਸਾਹਮਣੇ। ਤੇ ਹੁਣ ਆਪਾਂ ਲਵਾਂਗੇ ਜੋੜਾ। ਜੋੜਾ ਲੈਣ ਤੋਂ ਬਾਅਦ ਉੱਧਰ ਲੰਗਰ ਹਾਲ ਆ, ਲੰਗਰ ਹਾਲ 'ਚ ਆਪਾਂ ਫਿਲਹਾਲ ਨਹੀਂ ਲੰਗਰ ਛਕਾਂਗੇ, ਆਪਾਂ ਇੱਧਰ ਦੀ ਲਵਾਂਗੇ ਜੋੜਾ। ਜੋੜਾ ਇਸ ਸਾਈਡ ਬਾਹਰਲੀ ਸਾਈਡ ਦੁਕਾਨਾਂ ਲੱਗੀਆਂ ਤੇ ਉੱਧਰ ਆਪਾਂ ਗੱਡੀ ਪਾਰਕਿੰਗ ਕੀਤੀ ਆ ਸ਼੍ਰੀ ਦਰਬਾਰ ਸਾਹਿਬ ਤਰਨਤਾਰਨ। ਇੱਧਰਲੇ ਬੰਨੇ ਲੰਗਰ ਹਾਲ ਆ, ਦੁਕਾਨਾਂ ਖੂਬ ਲੰਮੀ ਲਾਈਨ ਦੇ ਵਿੱਚ। ਵਾਹਿਗੁਰੂ ਮਹਾਰਾਜ ਸੱਚੇ ਪਾਤਸ਼ਾਹ ਕਿਰਪਾ ਕਰੇ ਰਾਤ। ਤੇ ਉਹ ਸਾਹਮਣੇ ਆਪਾਂ ਗੱਡੀ ਪਾਰਕਿੰਗ ਕੀਤੀ ਤੇ ਆਪਾਂ ਜਾਂਦੇ ਹੁਣ ਗੱਡੀ ਕੋਲ, ਫਿਰ ਮਿਲਦੇ ਹਾਂ ਤੁਹਾਨੂੰ। ਲੋ ਵੀ ਆਪਾਂ ਆਏ ਹਾਂ ਵੱਡੀ ਭੈਣ ਦੇ ਪਿੰਡ, ਹੁਣ ਚੱਲੇ ਹਾਂ ਆਪਾਂ ਘਰੇ ਆਪਣੇ।
ਸ਼ਾਲ ਬੜਾ ਸੋਹਣਾ।
ਹੈਂ?
ਮੈਂ ਸ਼ਾਲ ਬੜਾ ਸੋਹਣਾ।
ਸੋਹਣਾ ਹੀ ਸੋਹਣਾ ਇਹ। ਆਹ ਕੋਠੀ ਇਹਨਾਂ ਦੀ ਪਰਲੇ ਬੰਨੇ, ਬਾਅਦ ਚ ਦਿਖਾਵਾਂਗੇ, ਚੇਤਾ ਭੁੱਲ ਗਿਆ। ਇਹਨੂੰ ਆਪਾਂ ਲੈ ਕੇ ਚੱਲੇ ਨਾਲ। ਉਹ ਰਿੜ ਗਈ, ਰਿੜ ਗਈ। ਸੀਸਾ ਠਾਂ ਕਰ
ਨੂਡਲ ਕਿੱਥੇ ਹੋਣਾ ਵਾ?
ਉਧਰ, ਸੀਸਾ ਠਾਂ ਉਹ ਵੀ ਪਰਲੇ ਬੰਨੇ ਸੀਸਾ ਠਾਂ ਕਰਾਂ ਵੀ ਇਥੋਂ। ਹਾਂਜੀ।
ਤੈਨੂੰ ਕੀ ਕਹਿਣ ਡਈ?
ਉਹ ਬੰਦ ਕਰ।
ਕਿੰਨੋ?
ਤੈਨੂੰ ਕੀ ਕਹਿਣ ਡਈ ਭਲਾ?
ਚੱਕਰ ਬਣ ਗਿਆ ਮਿੱਤਰੋ, ਐਕਸੀਡੈਂਟ ਹੋਇਆ। ਓਏ ਹੋਏ ਹੋਏ ਹੋਏ,
ਬੰਦਾ ਕੱਢਣ ਦੇ ਬਾਬਾ ਡੱਕ ਹਾਂ ਇੱਥੇ ਡੱਕ। ਉਹ ਥੱਲੇ ਆ, ਉਹਦੇ ਕੋਲ ਜਾਣਾ ਹੌਲੀ ਹੌਲੀ ਜਾਂਦਾ, ਹੌਲੀ।
ਤੇਰਾ ਭਲਾ,
ਪਹਿਲਾਂ ਘਰ ਆਣ ਕੇ ਫਿਰ ਜਾਣਾ।
ਐਕਸੀਡੈਂਟ ਹੋ ਗਿਆ।
ਪਹਿਲਾਂ ਇਹ ਦੁੱਕਣ ਲੱਗੇ ਹਾਂ।
ਕਿੱਦਾਂ ਵੀਰ ਬਚਿਆ? ਜਿਆਦੀ ਸੱਟ ਤੇ ਨੀ ਲੱਗੀ?
ਉਹ ਦੂਜਿਆਂ ਨੂੰ ਕੱਢੀ ਤੱਕ।
ਵਾਹਿਗੁਰੂ।
ਆਦੇ ਮੋਬਾਈਲ ਮਬੂਲ ਪਹਿਲਾਂ ਪੈਸੇ ਵੇਖੋ ਜਿਹੜੇ ਤੇ ਆ ਯਾਰ।
ਉਹ ਪੈਸਿਆਂ ਦੀ ਨੀ ਕੋਈ ਗੱਲ।
ਓਏ
ਉਹ ਸ਼ਾਹ ਨੂੰ ਕੱਢਿਓ ਬਾਹਰ। ਆਪਾਂ ਤੁਹਾਡਾ ਪਰਨਾ।
ਬੱਲੇ।
ਹਾਂ।
ਅਰੇ ਆ ਯਾਰ ਫਿਰ।
ਆ ਵੀਰ ਬੰਨ, ਮੇਰਾ ਵੀਰ ਆ ਬੰਨ ਵਲੇਟ ਲਾ।
ਉਂਗਲ ਹੀ ਮੁੜ ਗਈ ਵਿਚਾਰੇ ਦੀ।
ਵੱਜੀ ਨਾ ਜ਼ੋਰ ਨਾਲ, ਹੱਥ ਵੀ ਨੀ ਨਾ ਪੈਂਦਾ ਉੱਥੇ
ਹੂੰ।
ਆਏ ਉਂਗਲ ਤਾਂ ਫੜ ਕੇ ਖਿੱਚੀ, ਸਿੱਧੀ ਕਰਦੇ, ਤੱਤਾ ਤੱਤਾ ਘਾਹ ਹਲੇ।
ਯਾਰ। ਯਾਰ ਖਿੱਚੀ ਨਹੀਂ ਜਾਣੀ ਯਾਰ।
ਫੜ ਕਰਦੇ ਯਾਰ, ਸਿੱਧੀ ਕਰਦੇ ਕੋਈ ਨਹੀਂ ਯਾਰ। ਕਰਦੇ ਉਸਤਾਦ, ਪਰਨੇ ਨਾਲ ਕਰਦੇ।
ਯਾਰ ਮੈਂ ਨਹੀਂ ਖਿੱਚ ਸਕਦਾ, ਹੋਰ ਤਾਂ ਪੀੜ ਹੋਣੀ ਉਹਨੂੰ ਵਿਚਾਰੇ ਨੂੰ।
ਯਾਰ ਕੋਈ ਨਹੀਂ ਯਾਰ, ਕੇਰਾ ਆਪਾਂ ਖੇਡਦੇ ਯਾਰ।
ਪੀੜ ਹੋਊਗੀ, ਗੱਲ ਖਿੱਚਣ ਦੀ ਮੈਂ ਖਿੱਚ ਦਿੰਦਾ, ਪੀੜ ਹੋਣੀ ਵਿਚਾਰੇ ਨੂੰ।
ਉਂਗਲ ਦੀ ਕੋਈ ਨਹੀਂ ਭਰਾ, ਸ਼ੁਕਰ ਕਰ।
ਲੈ ਵੀਰ, ਕਰ ਉਰਾ ਕਰ।
ਆਈ। ਆਹੋ, ਜਾਂ ਤਾਂ ਗੱਡੀ ਫਿਰ ਧੂ ਧੂ ਕੇ ਵੇਖੀ।
ਚੱਲ ਆ ਜਾ ਮੇਰੇ ਵੀਰ, ਬਾਹਰ ਤੇ ਆ।
ਨਹੀਂ।
ਆ ਜਾ।
ਬਚੇ ਆ।
ਬਜੇ ਬਜੇ, ਆ ਜਾ।
ਗੱਡੀ ਬਚੀ ਆ।
ਆ ਬਜੇ, ਆ ਜਾ, ਆ ਜਾ ਇੱਧਰ।
ਚੱਲ ਜੂ ਘਰ ਨੂੰ ਕਿ ਨਹੀਂ?
ਆ ਚੱਲ ਜੂਗੀ, ਆ ਜਾ ਬਾਹਰ ਆ ਤੂੰ। ਆ ਮੇਰਾ ਵੀਰ, ਹੋ ਗਈ ਸਿੱਧੀ।
ਫੇਰ ਵੀ ਮੈਂ ਨਾ ਬੜੀ ਬੜੀ ਕਿਸਮਤ ਤੇਜ਼ ਆ ਵਿਚਾਰਿਆਂ ਦੀ, ਬਚ ਗਏ ਜਿਹੜੇ ਹਾਲਾਤ ਆ ਲੈ ਜਾਣਾ ਸੀ।
ਆਹੋ, ਘੋੜੇ ਵਾਲਾ ਨਹੀਂ ਕੋਈ ਰਹੀ ਕਸਰ, ਘੋੜੇ ਵਾਲਾ ਪਤਾ ਕਿੱਦਾਂ ਨਾਲ
ਉਹਨੇ ਨਹੀਂ ਛੱਡਿਆ ਕੋਈ।
ਆਓ ਵੇ ਪਿੱਛੋਂ ਟਰਾਲੀ ਕਿੱਥੇ ਗਈ ਆ? ਆਓ ਉਥੋਂ ਮੂੰਹ ਐਨੂੰ ਆਏ ਘੋੜੇ ਆ।
ਵੀਰ ਮੇਰਾ ਕੱਪੜਾ ਪਾੜੀ ਥੋੜਾ ਜਿਹਾ।
ਇਹ ਤੇ ਵਿਚਾਰੇ
ਕੱਪੜਾ ਪਾੜੀ ਉਸਤਾਦ।
ਆ ਫੜੀ ਮੋਬਾਈਲ ਫੜੀ ਯਾਰ। ਕੀ ਪੱਟੀ ਜੀ ਬੰਨਣੀ ਬਾਈ?
ਆਹੋ, ਨਹੀਂ ਜੀ, ਕੱਟਣ ਲੱਗ ਗਿਆ ਜੇ ਚੜਾਉਂਦਾ ਉੱਤੇ ਫੇਰ ਇਹ ਥੱਲੇ ਸੀ।
ਆ ਫੜਿਓ ਬਾਈ ਜੀ।
ਡਰਾਈਵਰ ਤੇ ਅਸੀਂ ਸਾਰੇ ਇਹਦੇ ਲੱਗੇ ਰਹੇ, ਭੱਜ ਗਿਆ ਉਹਨਾਂ ਹੀ।
ਹਲੋ ਹਲੋ ਉਸਤਾਦ ਜੀ।
ਓਏ ਇਹਨਾਂ ਨੂੰ ਕੱਢਣ ਸਾਰੇ ਉਹ ਟਰੱਕ ਕਿੱਥੇ ਗਿਆ ਹੁਣ? ਉਹਨੇ ਭੱਜ ਭੁੱਜ ਗਿਆ ਸਾਲਾ, ਨੇਰੇ ਕਿਹੜਾ ਦੇ ਬੰਦਾ ਲੱਭਦਾ ਰਾਤ।
ਉਹ ਵੀਰ ਬਾਹਰ ਨਿਕਲਿਆ।
ਉਹ ਨਿਕਲਿਆ ਨਹੀਂ ਜਾਂਦਿਆ ਵੀਰ ਜੀ ਵਿੱਚੋਂ।
ਆ ਜਾ ਯਾਰ ਬਾਹਰ, ਪਾਣੀ ਪੂਣੀ ਪੀ ਤੂੰ ਮੇਰਾ ਭਰਾ।
ਆਵੇ ਆਵੇ, ਲੱਗਾ ਕੱਢਣ, ਆਵੇ ਆਵੇ।
ਆ ਜਾ ਇਹਨੂੰ, ਆ ਜਾ, ਧਿਆਨ ਨਾਲ, ਧਿਆਨ ਨਾਲ ਬਾਈ।
ਚੱਲ।
ਜਗ੍ਹਾ ਨਹੀਂ ਹੈਗੀ ਉਸਤਾਦ, ਮਗਰ ਨਹੀਂ ਹੈਗੀ ਜਗ੍ਹਾ।
ਕੋਈ ਨਹੀਂ, ਕੋਈ ਨਹੀਂ।
ਉਹ ਵੇਖੀ।
ਧਿਆਨ ਨਾਲ ਬਾਈ।
ਕੋਈ ਪਤਾ ਵੀ ਨਹੀਂ ਆ।
ਆ ਧੂਆਂ ਕਿੱਥੋਂ ਨਿਕਲ ਡਿਆ?
ਧੂਆਂ ਨਿਕਲਣ ਡਿਆ ਪਿਆ ਗੱਡੀ 'ਚ।
ਆ ਵੇ।
ਆ ਪੂੰਝ ਦੇ ਬਾਬਾ, ਆ ਲਹੂ ਲਹੂ ਪੂੰਝ ਦੇ ਇਹਦਾ, ਕੋਈ ਨਹੀਂ, ਪੂੰਝ ਦੇ ਮਾੜਾ ਜਿਹਾ, ਕੋਈ ਨਹੀਂ, ਕੋਈ ਨਹੀਂ ਉਸਤਾਦ, ਹੌਸਲਾ ਰੱਖ, ਹੌਸਲਾ।
ਤਾਂ ਕਰੀ ਮੇਰਾ ਵੀਰ।
ਲਹੂ ਤੇ ਨਹੀਂ ਨਿਕਲਿਆ ਵਿੱਚੋਂ?
ਉਹ ਮਾੜਾ ਜਿਹਾ ਹੈਗਾ, ਕੋਈ ਨਹੀਂ।
ਤੁਹਾਡੇ ਬਾਕੀ ਅੰਗਦ ਬਚਾ ਵਾ।
ਹਾਂ ਬਾਈ, ਠੀਕ ਆ ਬਾਈ। ਨਹੀਂ, ਬਾਕੀ ਨਹੀਂ ਕੋਈ ਗੱਲ, ਵੈਸੇ ਅੱਖਾਂ ਦੇ ਗਾੜੀ ਨਾ ਜੇ ਹਨੇਰਾ ਹਨੇਰਾ ਜਿਹਾ।
ਉਹ ਸਿਰ ਵੱਜਾ ਨਾ ਤੁਹਾਡਾ।
ਸਿਰ ਵੱਜਾ ਤਾਂ ਕਰਕੇ ਲੱਖੋਂ ਵਗਿਆ ਨਾ ਫਿਰ ਤੁਹਾਡੇ। ਸਿਰ ਵੱਜਾ ਗਾੜੀ। ਗੱਡੀ ਬਜੀ ਵੀਰੇ? ਗੱਡੀ ਕੋਈ ਨਹੀਂ, ਗੱਡੀ ਵੀਰ ਬੱਚੀ, ਟੈਨਸ਼ਨ ਨਾ ਲਾ ਤੂੰ।
ਗੱਡੀ ਦੇ ਹੋਰ ਕੋਈ ਬਾਂਜੂ ਵੀਰ, ਕੋਈ ਚੱਕਰ ਨਹੀਂ ਆ।
ਪਾਣੀ ਹੈਗਾ ਆਪਣੀ ਗੱਡੀ ਦੇਖ ਕੇ ਆਈ।
ਹੈਂ?
ਗੱਡੀ ਆਪਣੀ 'ਚ ਪਾਣੀ ਹੈਗਾ, ਦੇਖ ਕੇ ਆਈ ਮਾੜਾ ਜਿਹਾ। ਖੋਲ ਖੋਲਤੀ ਆਪਾਂ ਚਾਲੂ ਆ।
ਹਾਂ।
ਆਪਾਂ ਜਾਣ ਦੇ ਸੀ ਘਰ ਨੂੰ ਦਿਆਲਪੁਰ ਤੋਂ ਤੇ ਰਾਹ 'ਚ ਵੀਰਾਂ ਦਾ ਐਕਸੀਡੈਂਟ ਹੋ ਗਿਆ ਬਹੁਤ ਖਤਰਨਾਕ ਤੇ ਵੀਰ ਦੀ ਲੱਤ ਟੁੱਟ ਗਈ। ਦਰਦ ਦੁਰਦ ਨਹੀਂ ਜਾਂਦੀ ਹੁੰਦੀ।
ਬਈ ਅਸੀਂ ਮਗਰ ਸੀਗੇ, ਉਹ ਇਹਦੇ ਚ ਤਾਂ ਕੱਢਤੀ ਉਹਨੇ ਅੱਗ।
ਬੜੀਆਂ ਚੀਕਾਂ ਵੱਜੀਆਂ, ਉਹ ਸਾਡੇ ਕੇ ਪ੍ਰਾਹੁਣੇ ਆਏ ਤੇ ਉਹ ਮੈਂ ਕਿਹਾ ਗਾਂ ਗੂੰ ਨਾ ਵੱਜ ਗਈ।
ਉਹ ਗੱਡੀ ਆ ਵੀ ਬੜੀ ਤੇਜ਼ ਸੀ। ਮੈਂ ਤੇ ਬਾਈ ਮੈਂ ਗੱਡੀ ਉੱਥੇ ਲਾ ਲਈ, ਉਹ ਨਹੀਂ ਮਗਰ ਹੀ ਆਉਂਦੇ ਵੀਰੇ, ਮੈਂ ਤਾਂ ਜਮਾ ਮਗਰ ਸੀ, ਮੈਂ ਤਾਂ ਇਹਨੂੰ ਪਾਸ ਕਰਨ ਲੱਗਿਆ ਸੀ, ਮੈਂ ਪਾਣੀ ਪੀਣ ਲੱਗ ਗਿਆ ਖੜ ਕੇ।
ਫੇਰ ਭਜਾਏ।
ਆਹ ਬਾਈ ਮੇਰੇ ਮਗਰ ਸੀਗਾ, ਜਦੋਂ ਪਾਣੀ ਇਹ ਡੱਕ ਡੋਲੇ ਜੇ ਖਾਣ ਲੱਗ ਗਿਆ ਇਹ ਉਹ
ਡਰਾਈਵਰ ਭੱਜ ਗਿਆ ਨਾ।
ਤੁਹਾਡੀ ਗੱਡੀ ਕਿਹੜੀ?
ਡਰਾਈਵਰ ਤਾਂ ਬਈ ਭੱਜ।
ਉਹ ਗਾੜੀ ਮਿੰਦਰਾ।
ਮੈਂ ਪਾਣੀ ਪੀਂਦੇ ਰਹੇ, ਉਹ ਕਰ ਲਿਆ ਸੀ ਪਾਣੀ ਉਦੋਂ ਨੂੰ ਬਾਈ ਦੇ ਨਾਲ ਲਾ ਲਈ ਅਸੀਂ ਜਦੋਂ ਗੱਡੀਆਂ ਉਹਨੂੰ ਉਦੋਂ ਤਾਂ ਇਧਰੋਂ ਆਹ ਤਾਂ ਗੱਡੀ ਜਮਾ ਸਹੀ
ਇਧਰੋਂ ਆਉਂਦੀ, ਇਧਰੋਂ
ਆ ਸਹੀ ਸੀ।
ਇਧਰੋਂ ਆਉਂਦੀ, ਇਹਨਾਂ ਦੀ ਤਾਂ ਗਲਤੀ
ਟਰੱਕ ਵਾਲੇ ਦੀ ਗਲਤੀ ਆ, ਟਰੱਕ ਵਾਲੇ।
ਬਚਾ ਗਿਆ ਭਰਾਵਾ, ਜਾਨ ਜੂਨ ਨਹੀਂ ਗੱਡੀ ਜ਼ੋਰ ਦੀ ਵੱਜਾ ਨਾ।
ਉਹਦੀ ਕਰਕੇ ਤਾਂ ਬਚਾ ਬਚਾ ਤੇ ਫੇਰ ਇਹ ਵੀ ਬਸ ਬਸ।